ਨਹੀਂ, ਇੱਕ ਨਾ ਇੱਕ ਇੱਕ ਇੰਨੀ ਕੁ ਆਸਰਾ ਕਰੋ, ਵਿੱਚੋਂ ਜਿਹੜੀ ਖੱਡ ਪਾਸ ਹੋਈ ਉਹ ਪੁੱਟਿਆ ਜਾਵੇ ਨਾ। ਅੱਜ ਸਾਰੇ ਕਹਿੰਦੇ ਆ ਵੀ ਜੇ ਉਹ ਪੁੱਟੀ ਜਾਂਦੀ ਨਾ ਜਗ੍ਹਾ ਤੇ ਇੱਧਰ ਪਾਣੀ ਨਹੀਂ ਆਉਣਾ।
ਜਿਹੜੀ ਐ ਨੂੰ ਸੱਟ ਵੱਜਦੀ ਉਹ ਨਹੀਂ ਵੱਜਣੀ।
ਅੱਜ ਸਾਰੇ ਬੰਦੇ ਕਹਿੰਦੇ ਆ, ਜਿੰਨੇ ਵੀ ਬੰਦੇ ਇੱਥੇ ਜਿੰਨੇ ਮਿਲੇ ਸਾਰੇ ਕਹਿੰਦੇ ਜੇ ਉਧਰੋਂ ਪੁੱਟਿਆ ਜਾਂਦਾ ਤਾਂ ਇੱਧਰ ਪਾਣੀ ਨਹੀਂ ਆਉਣਾ।
ਬਰਾਬਰ ਜੀ ਵਿਚਕਾਰ ਤੁਰਿਆ ਜਾਣਾ ਪਾਣੀ।
ਭੁੱਲਰ ਸਾਹਿਬ, ਇੱਕ ਤਾਂ ਗੱਲ ਇਹ ਆ ਵੀ ਜਿਹੜੇ ਆਪਣੇ ਨਲਾਇਕੀ ਜਿਹੜੀ ਮਹਿਕਮੇ ਵੱਲੋਂ ਹੋਈ ਆ ਨਾ ਜੀ, ਪਿੱਛੇ ਜੰਮੀ ਸੀ ਸਲਟ, ਪਹਿਲਾਂ ਤਾਂ ਪਿਛਲੇ ਲੋਕ ਮਰ ਗਏ।
ਉਹ ਪੁੱਤ ਸਿਲਟ ਦੀ ਨਹੀਂ ਗੱਲ, ਉਹ ਤੇ ਪਟਾਓ, ਜਿਹੜਾ ਪੁੱਟਣ ਵਾਲਾ ਕੰਮ ਉਹ ਕਰਾਓ।
ਹੋਏ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਿਲਟ ਉਹ ਵੀ ਸਿਲਟ ਹੀ ਆ, ਉਹ ਪੁੱਟੇ।
ਭੁੱਲਰ ਸਾਹਿਬ, ਸਭ ਤੋਂ ਪਹਿਲਾਂ ਤਾਂ ਫਿਲਹਾਲ ਜਿਹੜੀ ਸਥਿਤੀ ਬਣਦੀ ਜਾ ਰਹੀ ਉਸ ਤੋਂ ਬਚਣ ਵਾਸਤੇ ਪਿੰਡ ਵਾਸੀ ਤਾਂ ਸੜਕਾਂ 'ਤੇ ਉਤਰੇ, ਉੱਤੇ ਤੁਸੀਂ ਵੀ ਪਹੁੰਚੇ ਹੋ ਤਾਂ ਆਪਣੇ ਵਰਕਰਾਂ ਨੂੰ ਵੀ ਕਹਿ ਰਹੇ ਹੋ, ਹਰੇਕ ਨੂੰ ਕਹਿ ਰਹੇ ਹੋ ਕਿ ਇੱਥੇ ਹਰੇਕ ਜਿਹੜੀ ਚੀਜ਼ ਹੈ ਮਜ਼ਬੂਤ ਕਰਨ ਵਾਸਤੇ ਆਪ ਲੱਗਣਾ ਪਊਗਾ। ਸੋ ਫਿਲਹਾਲ ਤੁਸੀਂ ਹਰੀਕੇ ਹੈੱਡ ਵੀ ਹੋ ਕੇ ਆਏ ਹੋ, ਕੀ ਸਥਿਤੀ ਹੈ ਔਰ ਆਉਣ ਵਾਲੇ ਸਮੇਂ 'ਚ ਸਥਿਤੀ ਕੀ ਰਹਿਣ ਵਾਲੀ ਹੈ?
ਸਥਿਤੀ ਜਿਹੜੀ ਆ ਕੰਟਰੋਲ ਦੇ ਵਿੱਚ ਆ। ਇਹ ਕੁਦਰਤੀ ਵੇਖੋ, ਜਦੋਂ ਬਰਸਾਤ ਹੁੰਦੀ ਆ, ਇਹ ਤੇ ਕੁਦਰਤ ਆ, ਬੰਨਾਂ ਦੇ ਵਿੱਚ ਪਾਣੀ ਚੱਲਣਾ ਹੀ ਚੱਲਣਾ। ਇਹ ਜਿਹੜੇ ਹਰਿਆਣੇ ਵਾਲੇ ਜਾਂ ਰਾਜਸਥਾਨ ਵਾਲੇ ਪਾਣੀ ਮੰਗਦੇ ਆ ਨਾ ਸਾਡੇ ਤੋਂ, ਆ ਹੁਣ ਆ ਕੇ ਕਿਸਾਨਾਂ ਦਾ ਹਾਲ ਵੇਖਣ ਜਿਨ੍ਹਾਂ ਦਾ ਝੋਨਾ ਮਾਰਿਆ ਗਿਆ। ਇਹ ਉਦੋਂ ਆਂਦੇ ਆ ਨਾ ਸਾਨੂੰ ਪੀਣ ਨੂੰ ਪਾਣੀ ਚਾਹੀਦਾ, ਸਾਨੂੰ ਫਸਲਾਂ ਲਈ ਪਾਣੀ ਚਾਹੀਦਾ, ਡੁੱਬਣ ਨੂੰ ਪੰਜਾਬ ਵਾਲੇ, ਤੇ ਜਦੋਂ ਪਾਣੀ ਦੀਆਂ ਮੌਜਾਂ ਲੈਣੀਆਂ ਉਦੋਂ ਹਰਿਆਣਾ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਜੀ ਠੀਕ ਠਾਕ ਜੀ? ਹੋਰ ਜੀ। ਆ ਬੱਲੇ ਜੱਟੋ, ਹੋਰ ਠੀਕ ਠਾਕ? ਹੋਰ ਚੇਅਰਮੈਨ ਸਾਹਿਬ, ਹੋਰ ਜੀ, ਹੋਰ ਛੋਟੇ ਵੀਰ, ਹੋਰ ਜੀ, ਹੋਰ ਜੀ ਭਾਜੀ, ਆਓ ਜੀ, ਆਓ ਜੀ, ਆਓ ਜੀ। ਸਤਿ ਸ਼੍ਰੀ ਅਕਾਲ ਜੀ ਚੇਅਰਮੈਨ ਸਾਹਿਬ, ਆਓ ਜੀ, ਆਓ ਜੀ। ਸਤਿ ਸ਼੍ਰੀ ਅਕਾਲ ਜੀ ਮੈਂਬਰ ਸਾਹਿਬ, ਬੱਲੇ ਸਵੇਖ ਸਿਆਂ, ਬੱਲੇ ਭਾਊ ਸੋਹਣ ਸਿਆਂ, ਹੋਰ ਠੀਕ ਠਾਕ ਸੋਹਣ ਸਿਆਂ? ਸਤਿ ਸ਼੍ਰੀ ਅਕਾਲ ਜੀ, ਆਓ ਜੀ, ਆਓ। ਹੋਰ ਜੀ ਭਾਊ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਬਾਬਾ ਜੀ। ਹੋਰ ਬਾਬਾ ਜੀ ਠੀਕ ਠਾਕ ਜੀ? ਹੋਰ ਜੀ, ਹੋਰ ਜੱਗੇ ਸਤਿ ਸ਼੍ਰੀ ਅਕਾਲ। ਉਹ ਬੱਲੇ ਪੁੱਤਰਾ, ਹੋਰ ਪੁੱਤਰਾ ਬੰਨ ਬਣੀ ਜਾਂਦਾ ਹੈ? ਹੋਰ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਹੋਰ ਬਾਬਾ ਜੀ, ਹੋਰ ਜੀ ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਭਾਜੀ, ਹਾਂਜੀ,
ਮੰਤਰੀ ਸਾਹਿਬ, ਕੰਮ ਖਤਰੇ ਵਾਲਾ ਬਹੁਤ, ਸੰਗਤ ਲੱਗੀ ਪੂਰੀ ਤੇ ਪਰ ਆਪਾਂ ਨਾ ਮੌਕਾ ਐਤਕੀ ਗਵਾਉਣਾ ਨਹੀਂਗਾ, ਬੰਨ ਬਚਾਈਏ, ਬੰਨ ਟੁੱਟਦਾ ਜੀ।
ਹੋਰ ਜੀ ਵੀਰ ਜੀ। ਨਹੀਂ ਕੋਈ ਨਹੀਂ ਆਪਣਾ, ਨਹੀਂ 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 ਯਾਰ ਨਹੀਂ ਟੁੱਟਣ ਦਿੰਦੇ ਆਪਾਂ, ਤੁਸੀਂ ਫਿਕਰ ਨਾ ਕਰੋ।
ਐਤਕੀ ਆਪਾਂ ਲਾ ਲਈਏ ਜ਼ੋਰ,
ਨਹੀਂ ਨਹੀਂ ਕੋਈ ਗੱਲ ਨਹੀਂ, ਆਪਾਂ ਮੰਗਾ ਲੈਂਦੇ ਹਾਂ ਪ੍ਰਸ਼ਾਸਨ ਨੂੰ ਵੀ ਨਾਲ ਨਾਲ।
ਕਿਉਂਕਿ ਐਤਕੀ ਨਾ ਹਜ਼ਾਰਾਂ ਹੀ ਕਿੱਲਾ ਸਾਰਾ ਹੀ ਇਹ ਡੁੱਬ ਜਾਣਾ ਤੇ
ਨਰੇ ਨਰੇ ਨਰੇਗਾ ਦੀ ਲੇਬਰ ਲੂਬਰ ਲਾ ਕੇ ਆਪਾਂ ਤੋੜੇ ਲਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਪਿਛਲੀ ਵਾਰ ਨਾਲੋਂ ਦਸ ਗੁਣਾ ਨੁਕਸਾਨ ਹੈ।
ਹੋਰ ਜੀ ਮਹਾਰਾਜ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਬਾਬਾ ਜੀ। ਓ ਬੱਲੇ, ਹੋਰ ਜੀ ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਆ ਲੰਘ ਲੈਣ ਦੋ ਟਰੈਕਟਰ, ਲੰਘ ਲੈਣ ਦੋ ਯਾਰ, ਟਰੈਕਟਰ ਲੰਘ ਲੈਣ ਦੋ। ਉਰੇ ਹੋ ਜਾਓ ਟਰੈਕਟਰ ਤੋਂ, ਉਰੇ ਹੋ ਜਾਓ, ਉਰੇ ਹੋ ਜਾਓ, ਉਰੇ ਹੋ ਜਾਓ, ਉਰੇ ਹੋ ਜਾਓ, ਕੰਮ ਨਾ ਖਲੋਵੇ, ਉਰੇ ਹੋ ਜਾਓ ਮਾੜੇ ਜੀ। ਹਾਂ ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਹਾਂ ਹਾਂ ਹਾਂ, ਹੋਰ ਜੀ, ਹੋਰ ਵੀਰ ਜੀ, ਹੋਰ ਜੀ ਵੀਰ ਜੀ।
ਇੱਥੋਂ ਜਿਆਦੀ ਸਵੇਰੇ ਮੰਤਰੀ ਸਾਹਿਬ ਪਈ ਆ ਘੁੰਮਣ ਕੇ
ਹੂੰ ਹੂੰ ਹੋਰ ਹੋਰ ਸਰਪੰਚ ਜੀ, ਹੋਰ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ ਬਾਬਾ ਜੀ। ਹੋਰ ਜੀ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਬਾਬਾ ਜੀ।
ਆਵੇ ਨਾ ਇੱਥੋਂ ਡੂੰਘਾ ਥਾਂ ਬਹੁਤ ਜ਼ਿਆਦਾ।
ਹੂੰ ਹੂੰ ਚਲੋ ਸੁੱਟੋ ਸੁੱਟੋ, ਚਲੋ ਸੁੱਟੋ, ਪਾਓ ਹੱਥ, ਪਾਓ ਹੱਥ। ਉਹ ਬੱਲੇ ਮੁੰਡਿਓ, ਹੋਰ ਠੀਕ ਠਾਕ ਜੀ? ਹੋਰ ਜੀ, ਹੋਰ ਪੁੱਤ, ਹੋਰ ਛੱਡ ਨਹੀਂ ਹੋ ਜਾਊਗਾ ਬਚਾ, ਮਹਾਰਾਜ ਕਿਰਪਾ ਕਰੂ।
ਇਹ ਭਤੀਜੇ ਜੀ ਆਪਣੇ ਸਾਰੇ ਹੀ।
ਚਲੋ ਵਧੀਆ ਗੱਲ ਆ, ਸੇਵਾ ਕਰਨੀ ਚਾਹੀਦੀ ਹੈ, ਚੰਗੀ ਗੱਲ ਆ। ਹੋਰ ਜੀ ਵੀਰ ਜੀ, ਹੋਰ ਵੀਰ ਜੀ, ਹੋਰ ਠੀਕ ਠਾਕ ਜੀ? ਹੋਰ ਛੋਟੇ ਵੀਰ, ਸਤਿ ਸ਼੍ਰੀ ਅਕਾਲ ਭਾਜੀ। ਹੋਰ ਵੀਰ ਜੀ, ਸਤਿ ਸ਼੍ਰੀ ਅਕਾਲ ਭਲਵਾਨ ਜੀ।
ਹਾਂਜੀ ਹਾਂਜੀ।
ਹੋਰ ਭਾਜੀ, ਸਤਿ ਸ਼੍ਰੀ ਅਕਾਲ ਭਾਜੀ। ਮਿਹਨਤ ਕੀਤੀ ਤਾਂ ਹੀ ਬਚਾਅ ਹੋ ਗਿਆ। ਹੂੰ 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 ਹੂੰ
ਆਹ ਦੇਖੋ, ਉੱਥੋਂ ਤੇ ਬਿਲਕੁਲ ਹੀ ਆਹ ਢਿੱਗ ਡਿੱਗੀ ਪੂਰੀ ਤੇ ਆਹ ਜਿੱਥੇ ਮੁੰਡੇ ਘੁੰਮ ਘੁੰਮ ਥੱਲੇ।
ਹੂੰ ਪਰ ਉਹਦਾ ਨਹੀਂ ਨਹੀਂ ਪਰ ਜੇ ਉਦਾਂ ਉੱਥੋਂ ਖੱਡ ਲੱਗੀ ਹੁੰਦੀ, ਪਰਲਾ ਬੰਨਾ ਨੀਵਾਂ ਹੁੰਦਾ ਤੇ ਆ ਬਚਾਅ ਹੋ ਜਾਣਾ ਸੀ। ਹੁਣ ਗਾਂ ਜੇ ਕੋਈ ਲੱਗੇ ਨਾ ਲੀਗਲ ਖੱਡ, ਤਗੜੇ ਹੋ ਕੇ ਪਟਾ ਲਓ। ਜੇ ਉਹ ਪੁੱਟਿਆ ਜਾਊ ਵਿੱਚੋਂ ਦਰਿਆ, ਜੇ ਇੱਥੋਂ ਦੋ ਕਿਲੋਮੀਟਰ ਦੂਰ ਪੁੱਟਿਆ ਜਾਵੇ ਤੇ ਸਾਡਾ
ਉਹ ਸਾਰਾ ਪੁੱਟਿਆ ਜਾ ਆਪੇ।
ਇਹ ਆਹੋ, ਇਹਦੇ ਲੱਗਦੀ ਤੇ ਰੀਸ ਹੀ ਨਹੀਂ ਐ ਨੂੰ ਪਾਣੀ ਦਾ।
ਨੁਕਸਾਨ ਕੀ ਆ? ਆ
ਆ ਪਾਣੀ ਆਉਣਾ ਨਹੀਂ ਜੇ।
ਇਹ ਸਿਰਫ ਢਾਹ ਲਾਉਣ।
ਹੁਣ ਜਿਹੜਾ ਪਾਣੀ ਆਇਆ ਉਹਦਾ ਤੇ ਭਰਨੇ ਸ਼ੁਰੂ ਕਰਤੇ ਆ, ਜੇਸੀਬੀ ਮਸ਼ੀਨ ਆ ਗਈ ਆ। ਤੇ ਇਹ ਵੇਖੋ ਜਿਹੜੀ ਤਰਾਸਦੀ ਆ ਨਾ, ਇਹਦੇ ਲਈ ਮੈਂ ਕਿਸੇ ਨੂੰ ਜ਼ਿੰਮੇਵਾਰ ਨਹੀਂ ਠਹਿਰਾਉਂਦਾ, ਕਿਉਂਕਿ ਕੁਦਰਤ ਆ, ਮੀਂਹ ਪੈਣੇ ਹੀ ਪੈਣੇ ਆ, ਬੰਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਪਾਣੀ ਚੱਲਦਾ ਰਹਿਣਾ। ਮੈਂ ਤੇ ਇਹ ਬੇਨਤੀ ਕਰੂੰਗਾ ਸੈਂਟਰ ਗਵਰਨਮੈਂਟ ਨੂੰ ਤੇ ਹਰਿਆਣਾ ਗਵਰਨਮੈਂਟ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜੀ ਨੂੰ, ਬੜੇ ਸਿੰਸੀਅਰ ਨੇ, ਸਿਆਣੇ ਨੇ। ਜਦੋਂ ਪਾਣੀ ਦੀ ਕਿੱਲਤ ਹੁੰਦੀ ਆ, ਔੜ ਲੱਗਦੀ ਆ, ਉਦੋਂ ਹਰਿਆਣਾ ਸਾਡੇ ਤੋਂ ਪਾਣੀ ਮੰਗਦਾ ਵੀ ਸਾਨੂੰ ਪਾਣੀ ਦੇ ਦਿਓ, ਉਦੋਂ ਸਾਨੂੰ ਇੱਥੇ ਲੋੜ ਹੁੰਦੀ ਆ। ਉਦੋਂ ਨਾਇਬ ਸਿੰਘ ਸੈਣੀ ਜੀ ਕਹਿੰਦੇ ਸੀ ਵੀ ਸਾਨੂੰ ਪਾਣੀ ਵੱਧ ਦੇ ਦਿਓ, ਜੇ punjab ਨੂੰ ਲੋੜ ਹੋ ਅਸੀਂ ਬੋਰ ਕਰਕੇ ਹਰਿਆਣੇ 'ਚ ਤੇ ਪਾਣੀ punjab ਨੂੰ ਘੱਲ ਦਾਂਗੇ। ਉਹ ਸੈਣੀ ਸਾਹਿਬ, ਸਾਨੂੰ ਪਾਣੀ ਦੀ ਨਹੀਂ ਲੋੜ, ਬੋਰਾਂ ਦੀ ਨਹੀਂ ਲੋੜ। ਅੱਜ ਅੱਜ ਸਾਡੇ punjab ਦਾ ਕਿਸਾਨ ਡੁੱਬਿਆ ਪਿਆ ਜੇ, ਹਿਮਾਚਲ 'ਚ ਮੀਂਹ ਪਿਆ ਤੇ ਪਾਣੀ ਸਾਰਾ ਸਾਡੇ ਇੱਥੇ ਆ ਗਿਆ ਵਾ punjab ਦੇ ਵਿੱਚ। ਆ ਸਾਡਾ ਪੱਟੀ ਹਲਕਾ ਆ, ਹਰੀਕੇ ਆ ਕੇ ਸੰਗਮ ਹੁੰਦਾ ਸਤਲੁਜ ਤੇ ਬਿਆਸ ਦਰਿਆ ਦਾ। ਮੀਂਹ ਪਵੇ ਪਿੱਛੇ ਹਿਮਾਚਲ 'ਚ ਜਾਂ ਕਿਤੇ ਵੀ ਪਵੇ, ਭਾਵੇਂ ਆਵੇ ਸਤਲੁਜ 'ਚ ਪਾਣੀ ਤੇ ਭਾਵੇਂ ਆਵੇ ਬਿਆਸ 'ਚ, ਸਾਡੇ ਲੱਖਾਂ ਏਕੜ ਡੁੱਬ ਜਾਂਦਾ। ਬਾਰਾਂ ਹਜ਼ਾਰ ਦੇ ਲਗਭਗ ਰਕਬਾ ਹੈ, ਬਾਰਾਂ ਹਜ਼ਾਰ ਏਕੜ ਦੇ ਲਗਭਗ ਝੋਨਾ, ਬਾਸਮਤੀ, ਪੱਠੇ, ਲੋਕਾਂ ਦੇ ਘਰ, ਉਹ ਸਾਰਾ ਕੁਝ ਤਹਿਸ ਨਹਿਸ ਹੋ ਗਿਆ, ਡੁੱਬ ਗਿਆ, ਬਰਬਾਦ ਹੋ ਗਿਆ। ਅੱਜ ਚੌਥਾ ਦਿਨ ਪਾਣੀ ਚੱਲਦੇ ਨੂੰ। ਹੁਣ ਚਾਰ ਇੱਥੇ ਹੀ ਇਹਨਾਂ ਦੀਆਂ ਜ਼ਮੀਨਾਂ ਕਿਸੇ ਕੋਥਿਆਂ ਜੋਗਾ ਦੋ ਕਨਾਲਾਂ ਹੀ ਆ।
ਉਹ ਸਾਰਾ ਕੁਝ ਖਤਮ ਹੋ ਗਿਆ। ਮੈਂ ਤੇ ਇਹ ਬੇਨਤੀ ਕਰੂੰਗਾ, ਪਾਣੀ ਤੇ ਤੁਸੀਂ ਸਾਡੇ ਤੋਂ ਲੈ ਜਾਂਦੇ ਜੇ, ਆ ਹੁਣ ਸੈਂਟਰ ਨੂੰ, ਮੋਦੀ ਸਾਹਿਬ ਨੂੰ ਬੇਨਤੀ ਨੂੰ ਦਵਾਓ, ਇਹਨਾਂ ਦਾ ਸੋਨਾ ਨਿਕਲਦਾ ਦੇ ਜੇ। ਚਲੋ ਪਾਣੀ ਦੇ ਪੈਸੇ ਨਹੀਂ ਦੇਣੇ, ਆ ਜਿਹੜਾ ਨੁਕਸਾਨ ਹੁੰਦਾ ਇਹਦੇ ਪੈਸੇ ਸੈਂਟਰ ਤੋਂ ਦਵਾ ਦਿਓ। ਅੱਜ ਲੋੜ ਹੈ ਸਾਡੇ ਕਿਸਾਨ ਨੂੰ। ਅੱਜ ਸਾਨੂੰ ਸੈਂਟਰ ਨੂੰ ਕਹੋ, ਮੋਦੀ ਸਾਹਿਬ ਨੂੰ ਕਹੋ ਵੀ ਸਾਡੀ ਪੰਜਾਬ ਦੀ ਬਾਂਹ ਫੜਨ, ਸਾਡੇ ਪੰਜਾਬ ਦੇ ਕਿਸਾਨ ਨੂੰ। ਅੱਜ ਅੱਜ ਉਹਨਾਂ ਦੇ ਘਰ ਦੇ ਵਿੱਚ ਇਸ ਵੇਲੇ ਦੁੱਖ ਦਾ ਸਮਾਂ, ਦੁੱਖ ਦਾ ਹੀ ਹੁੰਦਾ, ਪੁੱਤਾਂ ਵਾਂਗੂ ਫਸਲ ਪਾਲੀ ਫਸਲ ਪਾਲੀ ਹੁੰਦੀ ਆ ਤੇ ਜਦੋਂ ਇਸ ਤਰ੍ਹਾਂ ਪਾਣੀ ਆ ਜੇ ਉਹ ਸਾਰੀ ਤਬਾਹ ਹੋ ਜਾਂਦੀ ਆ। ਇਹ ਤੇ ਮੈਂ ਨਾ ਤਗੜੇ ਨੇ, ਜੁਝਾਰੂ ਨੇ, ਮਾਝੇ ਵਾਲੇ ਦਲੇਰ ਨੇ। ਅਬਦਾਲੀ ਉਹਨਾਂ ਨੂੰ ਇਹ ਡੱਕਦੇ ਰਹੇ। ਉੱਨੀ ਸੌ ਸੰਤਾਲੀ ਵੇਲੇ ਕੁਰਬਾਨੀਆਂ ਮਾਝੇ ਵਾਲਿਆਂ ਦਿੱਤੀਆਂ, ਲਾਹੌਰ ਵਾਲਿਆਂ ਦਿੱਤੀਆਂ, ਤੇ ਅੱਜ ਜੇ ਪਾਣੀ ਆਉਂਦਾ ਉਹਦੀ ਮਾਰ ਵੀ ਸਾਨੂੰ, ਤੇ ਜਦੋਂ ਔੜ ਲੱਗਦੀ ਆ, ਪਾਣੀ ਦੀ ਲੋੜ ਹੁੰਦੀ, ਉਦੋਂ ਪਾਣੀ ਦੀ ਲੋੜ ਹਰਿਆਣੇ ਤੇ ਰਾਜਸਥਾਨ ਨੂੰ। ਅੱਜ ਜੇ ਹੁਣ ਮਾਰ ਵੱਜੀ ਆ ਨਾ, ਦੋ ਹਜ਼ਾਰ ਤੇਈ ਚ ਪਹਿਲਾਂ ਨੁਕਸਾਨ ਹੋਇਆ, ਇਹਨਾਂ ਵਿਚਾਰਿਆਂ ਸਾਲ ਲਾਇਆ, ਪੈਲੀਆਂ ਪੱਧਰ ਕੀਤੀਆਂ, ਆ ਚੌਵੀ ਲੰਘਿਆ ਤੇ ਪੱਚੀ ਚ ਫੇਰ ਪਾਣੀ।